ਨੀ ਹਾਰ ਕੇ 4:45 ਵਜੇ, ਜਦੋਂ ਬਾਈ ਬੰਦੇ ਦੀ ਸਹੁਰੀਂ ਸੇਵਾ ਨਾ ਹੋਵੇ, ਬੰਦਾ ਉੱਠ ਉੱਠ ਕੇ ਰਸੋਈ ਬੰਨੀ ਝਾਕੀ ਜਾਂਦਾ, ਹੁਣ ਵੀ ਕੁਛ ਕਰਨਗੇ ਓਏ, ਹੁਣ ਵੀ ਕੁਛ ਕਰਨਗੇ, ਹੁਣ ਗੱਲ ਨਹੀਂ ਬਣੀ। ਹਾਰ ਕੇ 4:45 ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ। ਨੀ ਹਾਰ ਕੇ 4:45 ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ। ਫਿਰ ਮੈਂ ਤੇ ਮੇਰੇ ਦੋਸਤ ਨੇ ਠੇਕੇ ਨੂੰ ਦਿੱਤਾ ਖਿੱਚ ਬਿੱਲੋ।
ਓਏ ਹੋਏ।
ਨੀ ਹਾਰ ਕੇ 4:45 ਵਜੇ ਚੇਤਕ ਨੂੰ ਮਾਰੀ ਕਿੱਕ ਬਿੱਲੋ। ਫਿਰ ਮੈਂ ਤੇ ਮੇਰੇ ਦੋਸਤ ਨੇ ਠੇਕੇ ਨੂੰ ਦਿੱਤਾ ਖਿੱਚ ਬਿੱਲੋ। ਫਿਰ ਮੈਂ ਤੇ ਮੇਰੇ ਦੋਸਤ ਨੇ ਠੇਕੇ ਨੂੰ ਦਿੱਤਾ ਖਿੱਚ ਬਿੱਲੋ। ਫਿਰ ਚੌਂ ਆਂਡਿਆਂ ਦੀ, ਫਿਰ ਚੌਂ ਆਂਡਿਆਂ ਦੀ, ਫਿਰ ਚੌਂ ਆਂਡਿਆਂ ਦੀ ਭੁਰਜੀ ਨਾਲ, ਚੌਂ ਆਂਡਿਆਂ ਦੀ ਭੁਰਜੀ ਨਾਲ ਠੇਕੇ ਤੇ ਹਾੜਾ ਲਾਇਆ ਨੀ। ਫਿਰ ਚੌਂ ਆਂਡਿਆਂ ਦੀ ਭੁਰਜੀ ਨਾਲ ਠੇਕੇ ਤੇ ਹਾੜਾ ਲਾਇਆ ਨੀ। ਇੱਕ ਵਾਰੀ ਮੈਂ ਤੇ ਸੁੱਖੀ ਬਾਈ, ਬਾਈ ਜਿਹੜਾ ਨਹਿਰ ਤੇ ਨਲਕਾ ਜਿਹਾ ਹੁੰਦਾ ਕੱਸੀ ਤੇ, ਉੱਥੇ ਲਾਇਆ ਪੈਗ ਪੁੱਗ ਬਾਈ ਕਿਤੇ ਓਏ? ਮੈਂ ਤੇ ਬਾਈ ਸੁੱਖੀ, ਸੁੱਖੀ ਕਹਿੰਦਾ, ਬਾਈ ਆਪਣੇ ਕੋਲੇ ਗਲਾਸ ਤਾਂ ਹੈ ਨਹੀਂ। ਪਰੇ ਤੋਂ ਬਾਈ ਆਵੇ, ਝੋਲਾ ਟੰਗਿਆ ਵਾ ਸਾਈਕਲ ਤੇ। ਮੈਂ ਉਹਦੀ ਟੱਲੀ ਖੋਲ੍ਹ ਲਈ। ਆਏ ਹਾਏ ਹਾਏ, ਟੱਲੀ ਖੋਲ੍ਹ ਕੇ ਜਿੱਥੇ ਉਹਦੇ ਮੋਰੀ ਹੁੰਦੀ ਆ, ਸੁੱਖੀ ਨੇ ਉਂਗਲੀ ਲਾ ਲਈ। ਫਿਰ ਟੱਲੀ ਵਾਲੀ ਪੀ ਕੇ ਟੱਲੀ ਹੋ ਕੇ ਆਏ।